15 ਅਗਸਤ ਦੇ ਸੰਬੰਧ ਦੇ ਵਿੱਚ ਐਸਐਸਪੀ ਰੋਪਨਗਰ ਵੱਲੋਂ ਬੱਸ ਸਟੈਂਡ ਉੱਤੇ ਆਪਰੇਸ਼ਨ ਕਾਸੋ ਚਲਾਇਆ ਗਿਆ ਇਸ ਮੌਕੇ ਤੇ ਉਹਨਾਂ ਵੱਲੋਂ ਨਵੇਂ ਬੱਸ ਸਟੈਂਡ ਦੇ ਵਿੱਚ ਚ ਸਵਾਰੀਆਂ ਤੇ ਉਹਨਾਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ ਇਸ ਮੌਕੇ ਤੇ ਵਿਸ਼ੇਸ਼ ਚੈਕਿੰਗ ਦਸਤਾ ਤੇ ਡੌਗ ਸਕਿਉਰਟੀ ਮੌਜੂਦ ਰਹੀ ਤਾਂ ਅੰਦਾਜ਼ੇ ਕੇ ਜ਼ਰਾਂ ਐਸਐਸਪੀ ਨੇ ਦੱਸਿਆ ਕਿ ਡੀਜੀਪੀ ਪੰਜਾਬ ਦੇ ਹੁਕਮਾਂ ਦੇ ਤਹਿਤ ਅੱਜ ਉਹਨਾਂ ਵੱਲੋਂ ਇੱਥੇ ਆਪਰੇਸ਼ਨ ਕਾਸੋ ਚਲਾਇਆ ਗਿਆ ਗੌਰਤਲ ਹੈ ਕਿ ਇਹ ਸੇ ਬੱਸ ਸਟੈਂਡ ਦੇ ਸਾਹਮਣੇ ਹੀ ਨੈਰੂ ਸਟੇਡੀਅਮ ਹੈ ਜਿਸ ਦੇ ਵਿੱਚ 15 ਅਗਸਤ ਅਤੇ 26 ਜਨਵਰੀ ਨੂੰ ਸਾਲਾਨਾ ਸਮਾਗਮ ਮਨਾਇਆ ਜਾਂਦਾ ਹੈ ਇਸ ਮ ਬਲੋ ਇਹ ਇੱਕ ਮੋਟਰਸਾਈਕਲ ਹੈ ਵੀ ਜਿਹੜੇ ਕਿ ਬਰਾਮਦ ਕੀਤਾ ਗਿਆ ਜੋ ਕਿ ਇੱਥੇ ਖੜਾ ਸੀ ਇਸ ਮੌਕੇ ਤੇ ਤੰਦਾਜ਼ੀ ਕੇ ਐਸਪੀ ਰਾਜਪਾਲ ਸਿੰਘ ਹੁੰਦਲ ਡੀਐਸਪੀ ਰੋਪੜ ਡਿਵੀਜ਼ਨ ਮੈਡਮ ਹਰਿੰਦਰਪਾਲ ਕੌਰ ਅਤੇ ਐਸਐਚਓ ਥਾਣਾ ਸਿਟੀ ਰੂਪਨਗਰ ਪਵਨ ਕੁਮਾਰ ਦੇ ਨਾਲ ਹੋਰ ਵੀ ਕਈ ਮੁਲਾਜ਼ਮ ਜਿਹੜੇ ਕਿ ਸ਼ਾਮਲ ਰਹੇ ਸਨ 15 ਅਗਸਤ ਜਿਹੜੀ ਹੈਗੀ ਹੈ ਉਹਦੇ ਮੱਦੇ ਨਜ਼ਰ ਜਿਵੇਂ ਸਾਨੂੰ ਪਤਾ ਹੈਗਾ ਕਿ ਮਾੜੇ ਅੰਸਰ ਹੁੰਦੇ ਨੇ ਉਹ ਕੁਝ ਨਾ ਕੁਸ਼ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ ਤੇ ਉਹਦੇ ਰਿਲੇਟਡ ਸਾਡਾ ਡੋਮਿਨੇਸ਼ਨ ਪਲਾਨ ਜਿਹੜਾ ਹੈਗਾ ਆਲਰੇਡੀ ਐਕਸ਼ਨ ਵਿੱਚ ਹੈਗਾ ਲਗਾਤਾਰ ਸਾਡੇ ਜਿਹੜੇ ਹੈਗੇ ਨੇ ਸਰਚ ਆਪਰੇਸ਼ਨਸ ਕਸ ਹੋਜ਼ ਵਗੈਰਾ ਚੱਲ ਰਹੇ ਹੈਗੇ ਨੇ ਪਿੱਛੇ ਆਪਾਂ ਜਿਹੜੇ ਬੰਦੇ ਕੇਸੇਸ ਵਿੱਚ ਇਨਵੋਲਡ ਸੀਗੇ ਕ੍ਰਿਮੀਨਲ ਕੇਸੇਸ ਵਿੱਚ ਉਹਨਾਂ ਦੀ ਆਪਾਂ ਚੈਕਿੰਗ ਵੀ ਕੀਤੀ ਸੀਗੀ ਤੇ ਕੁਝ ਇੱਕ ਪਰਚੇ ਵੀ ਆਪਾਂ ਦਿੱਤੇ ਹੈਗੇ ਨੇ ਕੁਝ ਇੱਕ ਆਪਣੇ ਚੋਰੀ ਦੇ ਵਹੀਕਲ ਦੀ ਵੀ ਰਿਕਵਰੀਆਂ ਹੋਈਆਂ ਨੇ ਤੇ ਅੱਜ ਉਸੇ سلسلے ਚ ਅਸੀਂ ਸਾਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਨੌ ਥਾਵਾਂ ਤੇ ਜਿਹੜਾ ਹੈਗਾ ਆਪਣੇ ਬੱਸ ਸਟੈਂਡ ਹੈਗੇ ਨੇ ਉਹਨਾਂ ਦੀ ਚੈਕਿੰਗ ਕਰਾ ਰਹੇ ਹੈਗੇ ਆ ਜਿਦੇ ਚ ਸਾਡੇ ਪੰਜ ਡੀਐਸਪੀ ਤੇ ਐਨਐਸਪੀ ਜਿਹੜੇ ਹੈਗੇ ਨੇ ਤੇ ਮੈਂ ਇੱਥੇ ਆਪ ਹਾਜ਼ਰ ਹੈਗਾ ਆਪਾਂ ਚੈਕਿੰਗ ਕਰਾ ਰਹੇ ਹੈਗੇ ਆ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਦੇ ਨਕੇਲ ਕਸੀ ਜਾ ਸਕੇ ਔਰ ਆਪਣੇ ਜਿਹੜੇ ਆਮ ਜਨਤਾ ਹੈਗੀ ਉਹਨਾਂ ਨੂੰ ਬਰੀਫ ਵੀ ਕਰ ਸਕੀਏ ਕਿ ਇਹੋ ਜੇ ਮਾਹੌਲ ਵਿੱਚ ਜਦੋਂ ਆਪਣੇ ਲੋਕਤੰਤਰ ਦੇ ਇਹੋ ਜੇ ਪਰਬ ਹੁੰਦੇ ਹੈਗੇ ਨੇ 15 ਅਗਸਤ 26 ਜਨਵਰੀ ਜਿਹਦੇ ਵਿੱਚ ਮਾੜੇ ਅੰਸਰ ਕੋਈ ਨਾ ਕੋਈ ਗਲਤ ਗਤੀਵਿਧੀ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ ਤੇ ਸਾਰਿਆਂ ਨੂੰ ਸਜ਼ਾ ਕਰਨ ਦੀ ਲੋੜ ਹੈਗੀ ਹੈ ਤੇ ਜਿਹੜੀ ਹਦਾਇਤਾਂ ਹੈਗੀਆਂ ਨੇ ਉਹ ਹੀ ਪੁਰਾਣੀਆਂ ਹੈਗੀਆਂ ਨੇ ਕੋਈ ਵੀ ਸ਼ੱਕੀ ਚੀਜ਼ ਉਹਨਾਂ ਨੂੰ ਦਿਖਦੀ ਹੈਗੀ ਹੈ ਦੋਦੇ ਬਾਰੇ ਸਾਨੂੰ ਜਿਹੜਾ ਹੈਗਾ ਇਨਫਾਰਮੇਸ਼ਨ ਦੇਣ ਇਸ ਤੋਂ ਇਲਾਵਾ ਉਹਨਾਂ ਦੇ ਆਲੇ ਦੁਆਲੇ ਜਿਹੜਾ ਹੈਗਾ ਅਗਰ ਕੋਈ ਸ਼ੱਕੀ ਗਤੀਵਿਧੀ ਜਾਂ ਕੋਈ ਬੰਦੇ ਦਿਖਾਈ ਦਿੰਦੇ ਹੈਗੇ ਇਹਨਾਂ ਦਾ ਸਾਡੇ ਨਾਲ ਸਾਂਝੀ ਕਰਨ ਇਨਫਾਰਮੇਸ਼ਨ ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਅਸੀਂ ਬੇਨਤੀ ਕਰੂੰਗਾ ਕਿ ਪੁਲਿਸ ਦਾ ਪੂਰੀ ਤਰੀਕੇ ਨਾਲ ਸਹਿਯੋਗ ਦਿਓ ਔਰ ਜਿਹੜੀ ਚੈਕਿੰਗ ਹੋ ਰਹੀ ਹੈ ਉਹਦੇ ਵਿੱਚ ਵੀ ਤੁਸੀਂ ਸਾਡਾ ਸਹਿਯੋਗ ਕਰੋ ਨਾਕੇ ਤੇ ਵੀ ਕਈ ਵਾਰੀ ਤੁਹਾਨੂੰ ਰੋਕਿਆ ਜਾ ਸਕਦਾ ਹੈਗਾ ਚੈਕਿੰਗ ਕੀਤੀ ਜਾ ਸਕਦੀ ਹੈਗੀ ਤੇ ਤੁਹਾਡੀ ਆਪ ਦੀ ਸਿਕਿਉਰਿਟੀ ਵਾਸਤੇ ਹੈਗੀ ਹੈ ਤੁਹਾਡੇ ਆਪ ਦੀ ਸਹੂਲियत ਵਾਸਤੇ ਹੈਗੀ ਹੈ ਮਾੜਾ ਮੋਟਾ ਸਾਨੂੰ ਪਰੇਸ਼ਾਨੀ ਜ਼ਰੂਰ ਹੋ ਸਕਦੀ ਉਸ ਚੀਜ਼ ਦੇ ਨਾਲ ਬਟ ਜਦੋਂ ਤੁਸੀਂ ਪੁਲਿਸ ਦਾ ਸਹਿਯੋਗ ਕਰੋਗੇ ਤੇ ਅਸੀਂ ਵੀ ਜਿਹੜਾ ਹੈਗਾ ਤਕੜੇ ਹੋ ਕੇ ਕਰਕੇ ਡਿਊਟੀ ਕਰਾਂਗੇ ਤੇ ਤੁਹਾਡੀ ਸੇਫਟੀ ਐਂਡ ਸੈਕਿਉਰਿਟੀ ਨੇ ਅਨਸ਼ੋਰ ਕਰ ਸਕਾਂਗੇ ਦੇਖੋ ਜੀ ਮੈਂ ਇਹੀ ਕਹਿ ਰਿਹਾ ਹੈਗਾ ਕਿ ਜਿਹੜਾ 15 ਅਗਸਤ ਨਜ਼ਦੀਕ ਆ ਰਹੀ ਹੈਗੀ ਐ ਔਰ ਇਹ ਆਪਣੇ ਦੇਸ਼ ਦਾ ਬੜਾ ਵੱਡਾ ਪਰਵ ਹੈਗਾ ਤੇ ਇਸ ਚੀਜ਼ ਨੂੰ ਆਪਾਂ ਸਾਰੇ 15 ਅਗਸਤ ਜਿਹੜੀ ਹੈਗੀ ਐ ਉਹਦੇ ਮੱਦੇ ਨਜ਼ਰ ਜਿਵੇਂ ਸਾਨੂੰ ਪਤਾ ਹੈਗਾ ਕਿ ਮਾੜੇ ਅਨਸਰ ਹੁੰਦੇ ਨੇ ਉਹ ਕੁਝ ਨਾ ਕੁਝ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ ਤੇ ਉਹਦੇ ਰਿਲੇਟਿਡ ਸਾਡਾ ਡੋਮਿਨੇਸ਼ਨ ਪਲਾਨ ਜਿਹੜਾ ਆਲਰੇਡੀ ਐਕਸ਼ਨ ਵਿੱਚ ਹੈਗਾ ਲਗਾਤਾਰ ਸਾਡੇ ਜਿਹੜੇ ਹੈਗੇ ਨੇ ਸਰਚ ਆਪਰੇਸ਼ਨਸ ਕਸ ਹੋਜ਼ ਵਗੈਰਾ ਚੱਲ ਰਹੇ ਹੈਗੇ ਨੇ ਪਿੱਛੇ ਆਪਾਂ ਜਿਹੜੇ ਬੰਦੇ ਕੇਸੇਜ਼ ਵਿੱਚ ਇਨਵੋਲਡ ਸੀਗੇ ਕ੍ਰਿਮినਲ ਕੇਸੇਜ਼ ਵਿੱਚ ਉਹਨਾਂ ਦੀ ਆਪਾਂ ਚੈਕਿੰਗ ਵੀ ਕੀਤੀ ਸੀਗੀ ਤੇ ਕੁਝ ਇੱਕ ਪਰਚੇ ਵੀ ਆਪਾਂ ਦਿੱਤੇ ਹੈਗੇ ਨੇ ਕੁਝ ਆਪਣੇ ਚੋਰੀ ਦੇ ਵਹੀਕਲ ਦੀ ਵੀ ਰਿਕਵਰੀਆਂ ਹੋਈਆਂ ਨੇ ਤੇ ਅੱਜ ਉਸੇ ਸਿਲਸਿਲੇ 'ਚ ਅਸੀਂ ਸਾਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਨੌ ਥਾਵਾਂ ਤੇ ਜਿਹੜਾ ਹੈਗਾ ਆਪਣੇ ਬੱਸ ਸਟੈਂਡ ਹੈਗੇ ਨੇ ਉਹਨਾਂ ਦੀ ਚੈਕਿੰਗ ਕਰਾ ਰਹੇ ਹੈਗੇ ਆ ਜਿਹਦੇ 'ਚ ਸਾਡੇ ਪੰਜ ਡੀਐਸਪੀ ਤੇ ਐਨਐਸਪੀ ਜਿਹੜੇ ਹੈਗੇ ਨੇ ਕਿ ਮੈਂ ਇੱਥੇ ਆਪ ਹਾਜ਼ਰ ਹੈਗਾ ਆਪਾਂ ਚੈਕਿੰਗ ਕਰਾ ਰਹੇ ਹੈਗੇ ਆ ਮੇਨ ਮਕਸਦ ਇਹ ਹੈਗਾ ਕਿ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਦੇ ਨਕੇਲ ਕਸੀ ਜਾ ਸਕੇ ਔਰ ਆਪਣੇ ਜਿਹੜੇ ਆਮ ਜਨਤਾ ਹੈਗੀ ਉਹਨਾਂ ਨੂੰ ਬਰੀਫ ਵੀ ਕਰ ਸਕੀਏ ਕਿ ਇਹੋ ਜੇ ਮਾਹੌਲ ਵਿੱਚ ਜਦੋਂ ਆਪਣੇ ਲੋਕਤੰਤਰ ਦੇ ਇਹੋ ਜੇ ਪਰਬ ਹੁੰਦੇ ਹੈਗੇ ਨੇ 15 ਅਗਸਤ 26 ਜਨਵਰੀ ਜਿਹਦੇ ਵਿੱਚ ਮਾੜੇ ਅਨਸਰ ਕੋਈ ਨਾ ਕੋਈ ਗਲਤ ਗਤੀਵਿਧੀ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ ਤੇ ਸਾਰਿਆਂ ਨੂੰ ਸਜ਼ਾ ਕਰਨ ਦੀ ਲੋੜ ਹੈਗੀ ਹੈ ਤੇ ਜਿਹੜੀ ਹਦਾਇਤਾਂ ਹੈਗੀਆਂ ਨੇ ਉਹ ਹੀ ਪੁਰਾਣੀਆਂ ਹੈਗੀਆਂ ਨੇ ਕੋਈ ਵੀ ਸ਼ੱਕੀ ਚੀਜ਼ ਉਹਨਾਂ ਨੂੰ ਦਿਖਦੀ ਹੈਗੀ ਹੈ ਉਦੇ ਬਾਰੇ ਸਾਨੂੰ ਜਿਹੜਾ ਹੈਗਾ ਇਨਫਾਰਮੇਸ਼ਨ ਦੇਣ ਇਸ ਤੋਂ ਇਲਾਵਾ ਉਹਨਾਂ ਦੇ ਆਲੇ-ਦੁਆਲੇ ਜਿਹੜਾ ਹੈਗਾ ਅਗਰ ਕੋਈ ਸ਼ੱਕੀ ਗਤੀਵਿਧੀ ਜਾਂ ਕੋਈ ਬੰਦੇ ਦਿਖਾਈ ਦਿੰਦੇ ਹੈਗੇ ਨੇ ਤਾਂ ਸਾਡੇ ਨਾਲ ਸਾਂਝੀ ਕਰਨ ਇਨਫਾਰਮੇਸ਼ਨ ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਅਸੀਂ ਬੇਨਤੀ ਕਰੂੰਗਾ ਕਿ ਪੁਲਿਸ ਦਾ ਪੂਰੀ ਤਰੀਕੇ ਨਾਲ ਸਹਿਯੋਗ ਦਿਓ ਔਰ ਜਿਹੜੀ ਚੈਕਿੰਗ ਹੋ ਰਹੀ ਹੈ ਉਹਦੇ ਵਿੱਚ ਵੀ ਤੁਸੀਂ ਸਾਡਾ ਸਹਿਯੋਗ ਕਰੋ ਨਾਕੇ ਤੇ ਵੀ ਕਈ ਵਾਰੀ ਤੁਹਾਨੂੰ ਰੋਕਿਆ ਜਾ ਸਕਦਾ ਹੈਗਾ ਚੈਕਿੰਗ ਕੀਤੀ ਜਾ ਸਕਦੀ ਹੈਗੀ ਤੇ ਤੁਹਾਡੀ ਆਪ ਦੀ ਸਿਕਿਉਰਿਟੀ ਵਾਸਤੇ ਹੈਗੀ ਹੈ ਤੁਹਾਡੇ ਆਪ ਦੀ ਸਹੂਲਿਅਤ ਵਾਸਤੇ ਹੈਗੀ ਹੈ ਮੜਾ ਮੋਟਾ ਸਾਨੂੰ ਪਰੇਸ਼ਾਨੀ ਜ਼ਰੂਰ ਹੋ ਸਕਦੀ ਉਸ ਚੀਜ਼ ਦੇ ਨਾਲ ਬਟ ਜਦੋਂ ਤੁਸੀਂ ਪੁਲਿਸ ਦਾ ਸਹਿਯੋਗ ਕਰੋਗੇ ਤੇ ਅਸੀਂ ਵੀ ਜਿਹੜਾ ਹੈਗਾ ਤਕੜੇ ਹੋ ਕੇ ਕਰਕੇ ਡਿਊਟੀ ਕਰਾਂਗੇ ਤੇ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਨੇ ਅਨਸ਼ੋਰ ਕਰ ਸਕਾਂਗੇ ਸਰ ਦੇਖੋ ਜੀ ਮੈਂ ਇਹੀ ਕਹਿ ਰਿਹਾ ਹੈਗਾ ਕਿ ਜਿਹੜਾ 15 ਅਗਸਤ ਨਜ਼ਦੀਕ ਆ ਰਹੀ ਹੈਗੀ ਹੈ ਔਰ ਇਹ ਆਪਣੇ ਦੇਸ਼ ਦਾ ਬੜਾ ਵੱਡਾ ਪਰਵ ਹੈਗਾ ਤੇ ਇਸ ਚੀਜ਼ ਨੂੰ ਆਪਾਂ ਸਾਰੇ